ਸਤਿ ਸ਼੍ਰੀ ਅਕਾਲ ਜੀ। ਜਿਵੇਂ ਅ, ਨੌਕਰੀ ਵਾਸਤੇ ਹਰ ਕੋਈ ਅੱਜ ਭੱਜੋ ਦੌੜ ਕਰ ਰਿਹਾ ਹੈ ਤੇ ਬਹੁਤ ਨੌਕਰੀਆਂ ਦੇ ਹਾਲਾਤ ਸਭ ਨੂੰ ਖੈਰ ਦੱਸਣ ਦੀ ਲੋੜ ਨਹੀਂ, ਪਤਾ ਹੀ ਹੈ ਵੀ ਪ੍ਰਾਈਵੇਟ ਨੌਕਰੀਆਂ ਤਾਂ ਔਖੀਆਂ ਨੇ, ਸਰਕਾਰੀ ਦੀ ਤਾਂ ਫਿਰ ਬੰਦਾ ਖੈਰ ਉਮੀਦ ਤਾਂ ਹਰ ਕੋਈ ਲੈ ਕੇ ਚੱਲਦਾ। ਕਮਲਜੀਤ ਨੇ ਭੈਣ ਮੇਰੇ ਨਾਲ ਤੇ ਅ, ਮਲੋਟ ਤੋਂ ਆਏ ਨੇਗੇ, ਅੱਜ ਇਹਨਾਂ ਨੂੰ ਨਿਯੁਕਤੀ ਪੱਤਰ ਮਿਲਿਆ। ਭੈਣੇ, ਪਹਿਲਾਂ ਤਾਂ ਖੁਸ਼ੀ ਬਹੁਤ ਹੋਣੀ ਹੈਗੀ ਕਿਉਂਕਿ ਸੋਚ ਤਾਂ ਹਰੇਕ ਲੈਂਦਾ ਪਰ ਪੂਰਾ ਕਿਸੇ ਕਿਸੇ ਦਾ ਹੁੰਦਾ ਸੁਪਨਾ ਇਹ।
ਹਾਂਜੀ ਸਰ, ਬਹੁਤ ਖੁਸ਼ੀ ਹੈ ਜੀ।
ਤੇ ਕਦੋਂ ਕਦੋਂ ਕਦੇ ਲੱਗੇ ਸੀਗੇ ਤੁਹਾਨੂੰ ਕੋਸ਼ਿਸ਼ਾਂ ਤੇ ਵੀ ਆਖਰਕਾਰ ਸਰਕਾਰੀ ਨੌਕਰੀ ਵਾਸਤੇ, ਕਿਉਂਕਿ ਬੰਦਾ ਟਰਾਈ ਕਰਨੀ ਸ਼ੁਰੂ ਕਰਦਾ, ਇੱਕ ਲੰਬਾ ਟਾਈਮ ਨਿਕਲ ਜਾਂਦਾ।
ਅੱਠ ਸਾਲ ਹੋ ਗਏ ਸਰ ਕਰਦਿਆਂ ਨੂੰ। ਪਹਿਲਾਂ ਵੀ ਚਾਰ ਪੰਜ ਵਾਰ ਪੇਪਰ ਦਿੱਤਾ ਹੈ, ਪਰ ਹੁਣ ਜਦੋਂ ਦੀ ਆਹ ਵਾਲੀ ਸਰਕਾਰ ਆਈ ਹੈ, ਉਦੋਂ ਪਹਿਲਾਂ ਮੁਹੱਲਾ ਕਲੀਨਿਕ 'ਚ ਜੋਬ ਮਿਲੀ ਹੈ ਤੇ ਹੁਣ ਇਹ ਵਾਲੀ ਮਿਲ ਗਈ।
ਅੱਛਾ ਅੱਛਾ, ਪਹਿਲਾਂ ਉਧਰ ਕਰਦੇ ਸੀ ਤੁਸੀਂ?
ਹਾਂਜੀ, ਦੋ ਮਿਲ ਗਈਆਂ ਜੀ ਇਸ।
ਪਹਿਲਾਂ ਕੋਈ ਹੈ ਘਰੇ ਮੁਲਾਜ਼ਮ ਤੁਹਾਡੇ ਸਰਕਾਰੀ?
ਨਹੀਂ ਸਰ, ਪਹਿਲਾਂ ਕੋਈ ਨਹੀਂ।
ਇਕੱਲੇ ਤੁਸੀਂ ਹੋ?
ਹਾਂਜੀ।
ਤੇ ਫਿਰ ਘਰ ਦੇ ਕੀ ਖੇਤੀਬਾੜੀ ਹੈ ਜਾਂ ਊਂ ਕੋਈ ਕਿੱਤਾ?
ਸਰ, ਉਹ ਵੈਟਨਰੀ ਡਾਕਟਰ ਹੈ ਜੀ, ਪ੍ਰਾਈਵੇਟ ਹੈ ਵੈਸੇ ਹੀ।
ਅੱਛਾ।
ਹਾਂਜੀ।
ਤੇ ਅ, ਜਦੋਂ ਹੁਣ ਬਾਕੀ ਜਿਵੇਂ ਬਹੁਤ ਸਾਰੀ ਕੁ- ਕੁੜੀਆਂ ਉਰੇ ਪ- ਕਹਿ ਦਈਏ ਕਿ ਅ, ਕਈਆਂ ਨੂੰ ਪੰਦਰਾਂ ਸਾਲ, ਕਿਸੇ ਨੂੰ ਸੋਲਾਂ ਸਾਲ ਹੋ ਗਏ, ਜਿਵੇਂ ਤੁਸੀਂ ਕਿਹਾ ਵੀ ਊਂ ਵੈਸੇ ਅੱਠ ਨੌਂ ਸਾਲ ਤੁਹਾਨੂੰ ਹੋ ਗਏ ਟਰਾਈ ਕਰਦੇ ਹੋਏ, ਕਿੰਨਾ ਕੁ ਜ਼ਿਆਦਾ ਦਿਮਾਗ ਨਹੀਂ ਥੱਕਦਾ ਹੈਗਾ ਵੀ ਯਾਰ ਇੱਕ ਥਾਵੇਂ ਆ ਕੇ ਤਾਂ ਬੰਦਾ ਥੱਕ ਜੇ ਜਾਂਦਾ ਵੀ ਨਹੀਂ ਰਹਿਣ ਦੋ?
ਸਰ, ਹੁਣ ਤਾਂ ਐਵੇਂ ਲੱਗਦਾ ਸੀਗਾ ਵੀ ਨਹੀਂ ਹੋਣਾ, ਪਰ ਜਦੋਂ ਐਵੇਂ ਉਮੀਦ ਜੀ ਛੱਡਤੀ ਸੀ ਵੀ ਸ਼ਾਇਦ, ਪੜ੍ਹਦੇ ਤਾਂ ਹੁੰਦੇ ਸੀ ਪਰ ਐਵੇਂ ਲੱਗਦਾ ਸੀ ਨਹੀਂ ਹੋਣਾ, ਪਰ ਇਸ ਵਾਰ ਹੋ ਗਿਆ ਜੀ।
ਪਰ ਇਹਦੇ ਚ ਜਦੋਂ ਅ, ਵੈਸੇ ਜੇ ਦੇਖਿਆ ਜਾਵੇ, ਜਦੋਂ ਤੁਸੀਂ ਆਮ ਨੌਕਰੀ ਕਰਦੇ ਹੋ, ਜਿਵੇਂ ਤੁਸੀਂ ਮੁਹੱਲਾ ਕਲੀਨਿਕ 'ਚ ਹੀ ਸੀਗੇ, ਤੇ ਜਦੋਂ ਹੁਣ ਰੈਗੂਲਰ ਹੋ ਕੇ ਤੁਸੀਂ ਜਾਣਾ, ਕਿੰਨਾ ਕੁ ਜ਼ਿਆਦਾ ਬੰਦੇ ਦਾ ਆਪਦਾ ਕੌਨਫੀਡੈਂਸ ਵੱਧਦਾ ਹੈ ਤੇ ਲੋਕਾਂ ਦਾ ਨਜ਼ਰੀਆ ਬਦਲਦਾ ਇਸ ਚੀਜ਼ ਨਾਲ, ਜਾਂ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਠੀਕ ਹੈ ਮੁਲਾਜ਼ਮ ਸੀ ਪਹਿਲਾਂ ਵੀ ਹੈ ਤੇ ਹੁਣ ਵੀ ਹੈ?
ਫਰਕ ਤਾਂ ਪੈਂਦਾ ਸਰ, ਹੁਣ ਮੁਹੱਲਾ ਕਲੀਨਿਕ 'ਚ ਥੋੜ੍ਹਾ ਫਿਰ ਵੀ ਉਹ ਕੰਟਰੈਕਟ ਬੇਸ ਜੋਬ ਆ, ਇਹ ਰੈਗੂਲਰ ਜੋਬ ਆ, ਫਰਕ ਤਾਂ ਬਹੁਤ ਆ ਸਰ। ਬਹੁਤ ਫਰਕ, ਹਾਂਜੀ, ਬਹੁਤ ਫਰਕ ਪੈਂਦਾ, ਆਪਦੇ ਦਿਮਾਗ ਨੂੰ ਵੀ ਆਰਾਮ ਹੀ ਮਿਲਦਾ ਸਰ ਐਵੇਂ।
ਉਸ ਚੀਜ਼ ਦਾ ਬਾਕੀ ਲੱਗਦਾ ਵੀ ਮਿਹਨਤ ਪੱਲੇ ਪੈ ਗਈ ਆ।
ਹਾਂਜੀ, ਮਿਹਨਤ ਪੱਲੇ ਪੈ ਗਈ। ਹਾਂਜੀ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਅ, ਹਰ ਕਿਸੇ ਨੂੰ ਹੁੰਦੀ ਹੈ ਖੈਰ ਖੁਆਇਸ਼ ਕਿ ਆਖਰ ਜਦੋਂ ਤ- ਤੁਸੀਂ ਕੋਸ਼ਿਸ਼ਾਂ ਕਰਦੇ ਹੋ ਤੇ ਜਿਸ ਦਿਨ ਆਖਰਕਾਰ ਉਹ ਦਿਨ ਵੀ ਆਉਂਦਾ ਵੀ ਜਦੋਂ ਉਹ ਕੋ- ਕੋਸ਼ਿਸ਼ਾਂ ਨੂੰ ਬੂਰ ਪੈਂਦਾ ਤੇ ਉਹੀ ਦੇ ਨਾਲ ਹੀ ਜਦੋਂ ਸਰਕਾਰੀ ਨੌਕਰੀਆਂ ਹੁਣ ਮਿਲਦੀਆਂ ਨੇਗੀਆਂ ਤਾਂ ਅ, ਜਿਵੇਂ ਅ, ਇਹਨਾਂ ਦਾ ਕਹਿਣਾ ਸੀ ਭੈਣਾਂ ਹੋਰਾਂ ਦਾ ਕਿ ਅੱਠ ਅੱਠ ਸਾਲ ਸਾਨੂੰ ਹੋ ਗਏ ਵੇਟ ਕਰਦੇ ਨੂੰ, ਟਰਾਈ ਬੰਦਾ ਜਾਰੀ ਰੱਖਦਾ ਤੇ ਇਹੀ ਗੱਲ ਹੈ ਵੀ ਕੋਸ਼ਿਸ਼ਾਂ ਜਾਰੀ ਰਹਿਣੀਆਂ ਚਾਹੀਦੀਆਂ ਨੇ ਤਾਂ ਕਿ ਆਖਰ ਉਹ ਮੁਕਾਮ ਜ਼ਰੂਰ ਮਿਲਦਾ ਜਿਹਦੇ ਲਈ ਤੁਸੀਂ ਕੋਸ਼ਿਸ਼ ਕਰ ਰਹੇ ਹੁੰਦੇ ਹੋ। ਸੀਨੀਅਰ ਵੀਡੀਓ ਜਰਨਲਿਸਟ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।